ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਸੂਣ ਵਾਲੀ ਝੋਟੀ ਸੇਲ ਲਈ ਲੈ ਕੇ ਆਏ ਆ। ਬਾਕੀ ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਛੋਟਾ ਜਿਹਾ ਫਾਰਮ ਆ ਵੀਰ ਦਾ, ਵਧੀਆ ਪਸ਼ੂ ਰੱਖਦਾ, ਕੋਈ ਮਾੜੀ ਬਰੀਡ ਨਹੀਂ ਰੱਖਦਾ, ਚੰਗੀਆਂ ਬਰੀਡ ਦੇ ਪਸ਼ੂ ਆ। ਇੱਧਰ ਦੇਖ ਲਓ, ਕੁਛ ਕੱਟੀਆਂ ਰੱਖੀਆਂ ਮੈਂ, ਖੁੱਲੀਆਂ ਛੱਡੀਆਂ ਮੈਂ ਇੱਧਰ ਵੀਰ ਦੀਆਂ, ਦੋ ਇੱਧਰ ਖੜੀਆਂ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੰਗੂ ਸਿੰਘ ਜੀ, ਪਿੰਡ ਸੰਧੂ ਕਲਾਂ।
ਠੀਕ ਹੈ ਜੀ, ਪਿੰਡ ਰਹਿ ਜਾਂਦਾ ਜੀ?
ਸੈਣੇ ਦੇ ਨੇੜੇ ਹੈ ਜੀ।
ਠੀਕ ਆ ਵੀਰੇ, ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ Barnala.
ਤਹਿਸੀਲ ਵੀਰੇ?
ਤਪਾ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਵੀਰੇ।
88476।
ਠੀਕ ਆ।
26501।
ਠੀਕ ਆ ਵੀਰੇ। ਵੀਰੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਆ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਬਾਕੀ ਆ ਵੀਰੇ?
ਇੱਕ ਹਫ਼ਤਾ ਰਹਿ ਗਿਆ।
ਠੰਡੀ ਸੀਲ ਪੂਰੀ ਆ ਵੀਰੇ?
ਜਮਾ ਬਾਈ, ਓਕੇ ਆ ਜਮਾ।
ਬਾਕੀ ਥਣ ਥੁਣ ਚੰਗਾ ਹਨਾ, ਨਿਖੜਵਾ ਥਣ ਆ। ਕਿੰਨਾ ਕੁ ਦੁੱਧ ਪਾਇਆ ਬਾਈ ਇਹਨੇ ਪਿਛਲੇ ਸੂਏ?
ਬਾਈ 16 ਕਿਲੋ ਪਾਇਆ ਦੂਜੇ ਸੂਏ ਦਾ ਇਹਨੇ।
ਹੁਣ ਮਤਲਬ ਕਿ ਇਹ ਤੀਜਾ ਸੂਆ ਸੂੰਦੀ ਆ?
ਹਾਂ, ਹੁਣ ਤੀਜਾ ਸੂਆ।
ਠੀਕ ਆ ਵੀਰੇ, ਚੰਗੀ ਆ। ਬਾਕੀ ਦਿਨ ਲੈ ਜੂ ਹਨਾ, ਹਫਤਾ ਖੰਡ ਲੈ ਜੂ ਜੀ?
ਹਾਂ, ਹਫਤਾ ਹਜੇ ਪਿਆ ਹੀ ਆ ਦਿਨ ਇਹਦਾ, ਦੇਣਾ ਮਾਂ ਜੀ।
ਠੀਕ ਆ ਵੀਰੇ, ਬਾਕੀ ਕੁਛ ਉੱਤੋਂ ਹੀ ਲੈ ਜਾਂਦਾ ਪਸ਼ੂ 4 ਦਿਨ।
ਹਾਂ, ਕੋਈ ਮਾੜਾ ਮੋਟਾ।
ਸਹੀ ਗੱਲ ਆ। ਥਣ ਬਹੁਤ ਵੀਰੇ, ਬੋਲੀ ਆ ਕਿ ਕਲਦੀ ਆ?
ਜਮਾ ਬੋਲੀ, ਜਮਾ ਬੋਲੀ ਦਾ।
ਠੀਕ ਆ ਵੀਰੇ, ਖੋਲ ਲਓ ਬਾਈ ਤੋਰ।
ਸਾਡੀ ਪੁੱਤ।
ਬਾਕੀ ਉਹ ਚੰਗੀ ਆ। ਇਹਨੇ ਕਿੰਨਾ ਦੁੱਧ ਸਹੀ ਬਾਈ ਚਵਾਇਆਗਾ ਪਿਛਲੇ ਸੂਏ?
ਬਾਈ 16 ਕਿਲੋ ਸੀ ਦੂਜੇ ਸੂਏ ਦਾ ਇਹਦਾ।
ਠੀਕ ਆ, ਐਤਕੀ ਕਿੰਨਾ ਕੁ ਦੇ ਦੂ ਵੀਰੇ?
ਐਤਕੀ ਦੇਖੋ, ਐਤਕੀ ਹੁਣ ਸੇਵਾ ਦੇ ਸਿਰ ਤੇ ਆ ਬਾਕੀ।
ਸਹੀ ਗੱਲ ਆ ਬਾਈ। ਬਾਕੀ ਐ ਵੀ ਕੱਦ ਵੱਡ ਬਹੁਤ ਆ ਯਾਰ।
ਹਾਂ।
ਠੰਡੀ ਸੀਲ ਪੂਰੀ ਆ ਗਈ।
ਹਾਂ ਹਾਂ।
ਬਾਕੀ ਤੋਰਾ ਤਾਰਾ ਵੀ ਚੰਗਾ ਗਾ। ਬਾਕੀ ਪਲੀ ਵੀ ਝੋਟੀ ਆ ਗਈ। ਮੋੜ ਲਓ ਬਾਈ। ਕੀ ਮੁੱਲ ਰਹੂ ਬਾਈ ਇਹਦਾ ਜਾਇਜ਼ ਆ?
1.25 ਆ ਬਾਈ।
1,25,000 ਬਾਈ ਨੇ ਮੁੱਲ ਕਰਿਆ। ਮੋੜ ਲਓ ਬਾਈ, ਕੋਈ ਗੱਲ ਨਹੀਂ, ਲੈ ਜਾਓ ਕਿੱਲੇ। ਬਾਕੀ ਕੱਦ ਬੈੱਡ ਚੰਗਾ ਹੈਗਾ। ਬਾਈ ਕਹਿੰਦਾ ਸੀਲ ਠੰਡੀ ਪੂਰੀ ਆ। ਮੁੱਲ 1,25,000 ਕਰਿਆ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ?
ਹਾਂ ਬਾਈ, ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ।
ਘਰੇ ਚੋਣ ਵਾਲਾ ਬੰਦਾ ਲੈ ਜੇ ਵਧੀਆ ਕੋਈ।
ਸਹੀ ਗੱਲ ਆ। ਬਾਕੀ ਹਜੇ ਤੁਸੀਂ ਅੰਦਾਜ਼ਾ ਲਾ ਲਓ, ਕੱਚੀ ਕੱਚੀ ਹੈਗੀ ਆ।
ਇੱਕ
ਅੱਡਰ ਦੀ ਕੁਆਲਿਟੀ ਨੇ ਹੋਰ ਵੀ ਚੰਗੀ ਬਣਾ ਲੈਣੀ ਆ। ਬਾਕੀ ਚਾਰੇ ਥਣ ਨਿਖੜਵੇਂ ਆ ਤੇ ਪੂਰੇ ਗੈਪ ਤੇ ਆ। ਕਰਮ ਵਾਲੀ ਬਾਈ ਕਹਿੰਦਾ ਕਹਿੰਦੀ ਕੁਛ ਨਹੀਂ, ਥੋੜਾ ਜਿਹਾ ਕੈਮਰੇ ਤੋਂ ਜਗਦੀ ਹੈਗੀ। ਮੁੱਲ ਬਾਈ ਨੇ ਇਹਦਾ 1.25 ਕਰਿਆ ਗਾ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਜੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਝੋਟੀ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ।